ਸੋ ਤਸਵੀਰਾਂ ਰਾਹੋਂ ਸ਼ਹਿਰ ਤੋਂ ਦਿਖਾ ਦਈਏ। ਸਾਡੇ ਵੱਲੋਂ ਖਬਰ ਚਲਾਈ ਗਈ ਸੀ ਕਿ ਡੇਂਗੂ ਦੇ ਖਾਤਮਾ ਕਰਨ ਵਾਸਤੇ ਦਵਾਈ ਦਾ ਛਿੜਕਾਅ ਕੀਤਾ ਜਾਵੇ ਔਰ ਨਗਰ ਕੌਂਸਲ ਦੀਆਂ ਟੀਮਾਂ ਵੱਲੋਂ ਅੱਜ ਦਵਾਈ ਦਾ ਜਿਹੜਾ ਛਿੜਕਾਅ ਹੈ ਉਹ ਕੀਤਾ ਜਾ ਰਿਹਾ ਹੈ। ਔਰ ਤਸਵੀਰਾਂ ਰਾਹੋਂ ਸ਼ਹਿਰ ਤੋਂ ਦਿਖਾ ਦਈਏ। ਔਰ ਅਸੀਂ ਜਿਹੜੀ ਖਬਰ ਆ ਪ੍ਰਕਾਸ਼ਿਤ ਕੀਤੀ ਸੀ ਵੀ ਰਾਹੋਂ ਸ਼ਹਿਰ ਦੇ ਵਿੱਚ ਡੇਂਗੂ ਦੀ ਦਵਾਈ ਦਾ ਛਿੜਕਾਅ ਹੋਣਾ ਚਾਹੀਦਾ ਹੈ ਔਰ ਨਗਰ ਕੌਂਸਲ ਦੇ ਵੱਲੋਂ ਜਿਹੜਾ ਰਾਹੋਂ ਦੇ ਵੱਲੋਂ ਡੇਂਗੂ ਦੀ ਦਵਾਈ ਦਾ ਛਿੜਕਾਅ ਆ ਜਿਹੜਾ ਮੇਨ ਬਾਜ਼ਾਰ ਦੇ ਵਿੱਚ ਕੀਤਾ ਜਾ ਰਿਹਾ ਹੈ। ਔਰ ਦੱਸ ਦਈਏ ਇੱਥੇ ਕਿ ਬਹੁਤ ਜ਼ਰੂਰਤ ਸੀਗੀ ਜਿਹੜੀ ਦਵਾਈ ਛਿੜਕਾਉਣ ਦੀ ਵੀ। ਔਰ ਅਸੀਂ ਗੱਲ ਕਰਾਂਗੇ ਇੱਥੇ ਸੈਂਟਰੀ ਇੰਸਪੈਕਟਰ ਜੀ ਦੇ ਨਾਲ, ਉਹ ਵੀ ਇੱਥੇ ਮੌਜੂਦ ਨੇ, ਦਵਾਈ ਲਗਾਤਾਰ ਛਿੜਕਾ ਰਹੇ ਨੇ ਰਾਹੋਂ ਸ਼ਹਿਰ 'ਚ। ਇੰਸਪੈਕਟਰ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ।
Thank you, ਧੰਨਵਾਦ ਜੀ ਤੁਹਾਡਾ ਤੁਹਾਡਾ
ਤੇ ਇਹ ਬੜੀ ਜ਼ਰੂਰਤ ਸੀਗੀ ਦਵਾਈ ਛਿੜਕਾਉਣ ਦੀ, ਔਰ ਕਿੱਥੇ ਕਿੱਥੇ ਜਿਹੜੀ ਹੈ ਦਵਾਈ ਛਿੜਕਾਈ ਗਈ ਹੈ ਅੱਜ?
ਸਰ ਜੀ, ਦਵਾਈ ਤਾਂ ਸਾਡੀ ਲਗਾਤਾਰ ਤੋਂ 2-3 ਮਹੀਨੇ ਤੋਂ ਚੱਲ ਰਿਹਾ ਕੰਮ ਸਾਡਾ, ਉਹ ਛੋਟੀ ਹੈਂਡੀ ਨਾਲ ਚੱਲਦਾ ਪਿਆ।
ਜੀ
ਹੁਣ ਅਸੀਂ ਵੱਡੀ ਮਸ਼ੀਨ ਅੱਜ ਸਾਰੇ ਹੀ ਸ਼ਹਿਰ ਦੇ ਵਿੱਚ, ਹਰੇਕ ਮਹੱਲੇ ਦੇ ਵਿੱਚ, ਕੱਲੀ ਕੱਲੀ ਗਲੀ ਦੇ ਵਿੱਚ ਅਸੀਂ ਗੱਡੀ ਨਾਲ ਕਰਾ ਰਹੇ ਹਾਂ, ਕੋਲ ਨਾਲ ਖੜ ਕੇ ਮੈਂ ਖੁਦ ਕਰਵਾ ਰਿਹਾ ਹਾਂ।
ਜੀ। ਔਰ ਰਾਹੋਂ ਦੇ ਮੇਨ ਬਾਜ਼ਾਰ 'ਚ ਔਰ ਜ਼ਰੂਰਤ ਹੈ ਮੁਹੱਲਿਆਂ ਦੇ ਵਿੱਚ ਵੀ ਕਰਵਾਉਣ ਦੀ
ਮਹੱਲਿਆਂ ਵਿੱਚ ਵੀ ਆਰਨ ਵਾਲੀ ਮਹੱਲਾ ਕਰਾਤਾ ਜੀ, ਸਰਾਫਾ ਮਹੱਲਾ ਕਰਾਤਾ ਜੀ, ਪਹਾੜ ਸਿੰਘ ਮਹੱਲਾ ਕਰਾਤਾ ਜੀ, ਸਤਿਗੁਰ ਨਗਰ ਜਾ ਰਹੇ ਹਾਂ ਆਪਾਂ ਤੇ ਸਾਰੇ ਲਗਭਗ ਮਹੱਲੇ ਕਰਾਤੇ ਸੀ ਮੇਨ ਬਾਜ਼ਾਰ ਦੇ ਵਿੱਚੋਂ ਹੁੰਦੇ ਹੋਏ।
ਜੀ। ਔਰ ਤੁਹਾਨੂੰ ਔਰ ਇਸ ਮੁਹੱਲੇ ਦੇ ਵਿੱਚ ਵੀ ਜ਼ਿਆਦਾ ਡੇਂਗੂ ਦੇ ਜਿਹੜੇ ਕੀ ਆ ਮਾਮਲੇ ਤੁਹਾਨੂੰ ਪਤਾ ਆ ਰਹੇ ਨੇ
ਹਾਂਜੀ, ਇਹਦੇ ਵਿੱਚ ਆਰਨ ਵਾਲੀ ਮਹੱਲੇ ਵਿੱਚ ਥੋੜ੍ਹੇ ਜਿਹੇ ਕੇਸ ਆਏ ਸੀਗੇ ਤੇ ਚਲੋ ਠੀਕ ਆ, ਹੁਣ ਵੈਸੇ ਇੱਕ ਦੋ ਕੇਸ ਹੈਗਾ ਇੱਦਾਂ ਦਾ।
ਜੀ। ਜੀ ਸਰ, ਲੋਕਾਂ ਦਾ ਇਹ ਵੀ ਕਹਿਣਾ ਵੀ ਜੁਰਮਾਨੇ ਵੀ ਕੀਤੇ ਜਾਂਦੇ ਆ, ਔਰ ਲੋਕ ਇਹ ਵੀ ਕਹਿੰਦੇ ਨੇ ਜੁਰਮਾਨੇ ਨਾ ਕਰੋ, ਲੋਕਾਂ ਨੂੰ ਮਤਲਬ ਕਿ ਦੱਸਿਆ ਜਾਵੇ ਕਿ ਡੇਂਗੂ ਤੋਂ ਬਚਾਅ ਕਿੱਦਾਂ ਹੋਣਾ
ਹਾਂਜੀ। ਸਰ ਜੀ, ਆਪਾਂ ਲੋਕਾਂ ਨੂੰ ਦੱਸ ਰਹੇ ਹਾਂ ਵੀ ਆਪਣੇ ਘਰਾਂ ਦੇ ਵਿੱਚ ਜਿਹੜਾ ਪਾਣੀ ਆ, ਉਹ ਆਪਣਾ ਜਿਹੜਾ ਖੁੱਲ੍ਹਾ ਪਾਣੀ ਉਹਨੂੰ ਨਾ ਵਰਤੋ, ਤਾਜ਼ੇ ਪਾਣੀ ਤੋਂ ਜ਼ਿਆਦਾ ਹੁੰਦਾ ਆ।
ਜੀ।
ਦੂਏ ਤੀਏ ਦਿਨ ਆਪਣਾ ਪਾਣੀ ਜਿਹੜਾ ਚੇਂਜ ਕਰੋ। ਹੌਦੀਆਂ ਵਿੱਚ, ਕੂਲਰਾਂ ਦੇ ਵਿੱਚ ਜਿੱਦਾਂ ਪਾਣੀ ਹੁੰਦਾ ਆਪਣਾ, ਜਾਂ ਕੋਈ ਗਮਲਿਆਂ ਦੇ ਵਿੱਚ ਹੁੰਦਾ ਆਪਣਾ ਪਾਣੀ, ਉਹਨੂੰ ਚੇਂਜ ਕਰਦੇ ਰਹੋ ਵਾਰ ਦੀ ਵਾਰ ਆਪਣਾ। ਦੇਖੋ, ਸਾਨੂੰ ਆਪ ਵੀ ਸਾਫ਼ ਸਫਾਈ ਰੱਖਣੀ ਪਊਗੀ। ਆਪਣੀ ਕਮੇਟੀ ਵੱਲੋਂ ਜੋ ਅਸੀਂ ਕਰ ਰਹੇ ਹਾਂ ਉਹ ਤਾਂ ਹੋ ਹੀ ਰਿਹਾ ਹੈ, ਤੇ ਇਸ ਕਰਕੇ ਜਿਹੜਾ ਥੋੜ੍ਹਾ ਜਿਹਾ ਆਪਣਾ ਕਰਨਾ ਪਊਗਾ ਇਹਨਾਂ ਨੂੰ ਬੰਦੋਬਸਤ।
ਜੀ ਜੀ। ਔਰ ਤਸਵੀਰਾਂ ਰਾਹੋਂ ਸ਼ਹਿਰ ਤੋਂ ਦਿਖਾ ਦਈਏ ਜਿਹੜੀ ਕੀ ਆ ਡੇਂਗੂ ਦੀ ਦਵਾਈ ਦਾ
ਬਾਕੀ ਅਸੀਂ ਬਾਜ਼ਾਰ ਦੇ ਵਿੱਚ ਹੁੰਦੇ ਹੋਏ ਕਮੇਟੀ ਦਫ਼ਤਰ ਤੋਂ ਸਾਰੇ ਘੁਮਾ ਕੇ ਆਪਾਂ ਫਲੋਰ ਰੋਡ, ਫਿਰ ਸਤਿਗੁਰ ਨਗਰ ਸਾਰੇ ਕਰਾਵਾਂਗੇ
ਜੀ। ਜੀ। ਔਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਾਂ ਕਿ ਜਿਹੜੇ ਕੀ ਆ ਹੋਰ ਵੀ ਕਈ ਸ਼ਹਿਰ ਦੇ ਹੱਬ ਨੇ ਜਿੱਥੇ ਕਿ ਆਪਾਂ ਨੂੰ ਜ਼ਰੂਰਤ ਹੈ ਦਵਾਈ ਛਿੜਕਾਉਣ ਦੀ, ਕਿਆ ਔਰ ਲੋਕਾਂ ਦੇ ਸੰਪਰਕ ਦੇ ਵਿੱਚ ਤੁਸੀਂ ਆਏ ਆ ਔਰ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹੋ ਜਿੱਥੇ ਦਵਾਈ ਦੀ ਜ਼ਰੂਰਤ ਹੈ
ਸਰ। ਇਸੇ ਕਰਕੇ ਆਪਾਂ ਲਾਈਵ ਹੋਏ ਹਾਂ ਵੀ ਸਾਰਿਆਂ ਨੂੰ ਪਤਾ ਲੱਗ ਜੂਗਾ ਕਿ ਆਪਾਂ ਇਹ ਕਰਵਾ ਰਹੇ ਹਾਂ।
ਜੀ। ਜੀ।
ਹੁਣ ਬੱਸ ਦੇ ਹੁੰਦੇ ਹੋਏ ਜਿੱਥੇ ਤੁਸੀਂ ਸਾਨੂੰ ਦੱਸੋਗੇ, ਅਸੀਂ ਉੱਥੇ ਸਾਰੇ ਗੇੜੇ ਕੱਢ ਦੇਣਾ ਗੱਡੀ ਦਾ।
ਔਰ ਦੱਸ ਦਈਏ ਤੁਹਾਡੀ ਸੇਵਾ ਦੇ ਵਿੱਚ ਮੈਂ ਤੁਹਾਡਾ ਆਪਣਾ ਆਸ਼ੂ ਰਾਹੋਂ ਸ਼ਹਿਰ ਤੋਂ ਹਮੇਸ਼ਾ ਤਸਵੀਰਾਂ ਦਿਖਾਉਂਦਾ ਰਹਿੰਦਾ ਹੈ। ਔਰ ਤੁਸੀਂ ਮੇਰੇ ਨਾਲ ਸੰਪਰਕ ਕੀਤਾ ਸੀ ਔਰ ਤੁਸੀਂ ਦੇਖ ਸਕਦੇ ਹੋ ਤੁਹਾਡੀ ਆਵਾਜ਼ ਨੂੰ ਨਗਰ ਕੌਂਸਲ ਤੱਕ ਲੈ ਕੇ ਗਏ ਆ। ਔਰ ਸ਼ਹਿਰ ਦੇ ਵਿੱਚ ਜਿਹੜਾ ਦਵਾਈ ਦਾ ਛਿੜਕਾਅ ਹੈ ਉਹ ਨਿਰੰਤਰ ਜਿਹੜਾ ਕੀ ਹੈ ਸ਼ੁਰੂ ਕਰਵਾਇਆ ਹੈ। ਔਰ ਲੋਕਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਦਵਾਈ ਜਿਹੜਾ ਦਾ ਛਿੜਕਾਅ ਤਾਂ ਹੋ ਰਿਹਾ ਹੈ, ਪਰ ਸਾਫ਼ ਪਾਣੀ ਦੇ ਵਿੱਚ ਮੱਛਰ ਜਨਮ ਲੈਂਦਾ ਹੈ। ਸਾਡੇ ਨਾਲ ਨੇ ਸੈਨੀਟਰੀ ਇੰਸਪੈਕਟਰ ਪ੍ਰੀਤਮ ਸਿੰਘ ਜੀ, ਔਰ ਤਸਵੀਰਾਂ ਜਿਹੜੀਆਂ ਰਾਹੋਂ ਸ਼ਹਿਰ ਤੋਂ ਦਿਖਾਈਆਂ ਜਾ ਰਹੀਆਂ ਨੇ।